ਉਹ ਸਹੀ ਢੰਗ ਦੇ ਨਾਲ ਨਾ ਖਾਂਦੇ ਆ ਤੇ ਨਾ ਉਹ ਉਹਨਾਂ ਦਾ ਕੋਈ ਮਸਲੇ ਨਾਲ ਪਹਿਨਦੇ ਹੀ ਆ। ਇਹ ਕਰਕੇ ਉਹਨਾਂ ਕਰਕੇ ਸਾਨੂੰ ਜ਼ਿਆਦਾ ਮੁਸ਼ਕਿਲ ਹੀ। ਇਹਨੂੰ ਮੈਂ ਕਿਹਾ ਵੀ ਨਹੀਂ, ਰੋਟੀ ਪਕਾਉਣੀ ਸ਼ੁਰੂ ਕਰ। ਉਹ ਜਿਹੜੀ ਆ ਰੋਟੀ ਉੱਥੇ ਬੈਠਿਆਂ ਜਦੋਂ ਦਾਲ ਵਾਲਾ ਆਉਂਦਾ ਤਾਂ ਕੋਈ ਇੰਨੀ ਦਾਲ ਪਵਾ ਲੈਂਦੇ ਵੀ ਅਗਲੇ ਦਿਨ ਬਿਮਾਰ ਹੋ ਜਾਂਦੇ। ਰੋਟੀਆਂ ਆਉਂਦੀਆਂ ਚੌਹਾਂ ਜਣਿਆਂ ਨੂੰ ਚਾਰ ਨੂੰ ਰਹਿ ਜਾਂਦੀ। ਇਸ ਕਰਕੇ ਉਹਨਾਂ ਨੂੰ ਹੁਣ ਸਾਨੂੰ ਪਤਾ ਲੱਗ ਗਿਆ ਵੀ ਕੀ ਉਹਨਾਂ ਦਾ
ਇਹ ਬਜ਼ੁਰਗੀ ਅਵਸਥਾ ਹੋਣ ਕਰਕੇ ਇਹਨਾਂ ਦੀ ਦਿਮਾਗੀ ਹਾਲਤ ਜਿਹੜੀ ਆ ਉਹ ਥੋੜ੍ਹੀ ਜਿਹੀ, ਮਾਨਸਿਕ ਸਥਿਤੀ ਜਿਹੜੀ ਆ ਉਹ ਥੋੜ੍ਹੀ ਜਿਹੀ ਕਮਜ਼ੋਰ ਹੋ ਜਾਂਦੀ ਆ। ਇਸ ਕਰਕੇ ਉੱਥੇ ਵੱਧ ਘੱਟ ਖਾਣਾ ਖਾ ਲੈਂਦੇ, ਫਿਰ ਸਾਨੂੰ ਉਹਨਾਂ ਨੂੰ ਸਾਂਭਣ ਦੀ ਪ੍ਰੋਬਲਮ ਆਉਂਦੀ ਸੀ ਤੇ ਫਿਰ ਲੈਟਰਿੰਗ ਵਗੈਰਾ ਲੱਗ ਜਾਂਦੀਆਂ ਸੀ। ਉਹਦੇ ਕਰਕੇ ਅਸੀਂ ਆਹ ਪ੍ਰੋਗਰਾਮ ਬਣਾਇਆ। ਹੁਣ ਤਾਂ ਇਸ ਵੇਲੇ ਅਸੀਂ ਰੇਹੜੀ ਦੇ ਉੱਤੇ ਨਾਲ ਨਾਲ ਪ੍ਰਸ਼ਾਦੇ ਇਹਨਾਂ ਨੂੰ ਸਾਰੇ ਕਮਰਿਆਂ 'ਚ ਪ੍ਰੋਵਾਈਡ ਕਰ ਰਹੇ ਹਾਂ। ਥੋੜ੍ਹੇ ਸਮੇਂ 'ਚ ਜਿਸ ਤਰ੍ਹਾਂ ਵੱਡੇ ਵੱਡੇ ਹਸਪੀਟਲਾਂ 'ਚ ਟਰੋਲੀ ਹੁੰਦੀ ਆ, ਉਹਦੇ ਵਿੱਚ ਪਲੇਟਾਂ, ਟਰੋਲੀ ਸਿਸਟਮ ਅਸੀਂ ਕਰਨ ਲੱਗੇ,
ਕੋਈ ਚਾਹਵਾਨ ਹੋਵੇ ਸੇਵਾ ਕਰਨ।
ਜਿਸ ਤਰ੍ਹਾਂ ਫੋਰਟਿਸ ਐਸਕੌਰਟ ਹਸਪੀਟਲ ਦੇ ਵਿੱਚ ਟਰੋਲੀ ਜਾਂਦੀ ਆ ਤੇ ਡਾਈਟੀਸ਼ਨ ਨੇ ਜੋ ਭੋਜਨ ਲਿਖਿਆ ਹੁੰਦਾ ਉਹ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਇੱਥੇ ਪ੍ਰੋਗਰਾਮ ਬਾਬਾ ਜੀ ਨੇ ਬਣਾਉਣ ਦਾ ਜਿਹੜਾ ਟੀਚਾ ਮਿੱਥਿਆ। ਤੇ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਨੂੰ ਦੋ ਟਰਾਲੀਆਂ ਚਾਹੀਦੀਆਂ ਸਟੀਲ ਦੀਆਂ, ਥੱਲੇ ਰੇਹੜੇ ਲੱਗੇ ਹੁੰਦੇ ਰੇਹੜੇ, ਤੇ ਉਹਦੇ ਵਿੱਚ ਘੱਟੋ ਘੱਟ 20-25 ਪਲੇਟਾਂ ਜਿਹੜੀਆਂ ਉਹ ਆ ਜਾਂਦੀਆਂ ਥੱਲੇ ਉੱਪਰ ਕਰਕੇ, ਤੇ ਉਹ ਟਰਾਲੀ ਨਾਲ ਨਾਲ ਚੱਲਦੀ ਜਾਵੇ ਤੇ ਲੰਗਰ ਪ੍ਰਸ਼ਾਦਾ ਜਿਹੜਾ ਵਾ ਉਹ ਬੈੱਡਾਂ ਤੇ ਸਾਡੇ ਸੇਵਾਦਾਰ ਜਿਹੜੇ ਉਹ ਵਰਤਾਈ ਜਾਣ। ਇਹ ਦੁਬਾਰਾ ਅਸੀਂ ਫੇਰ ਬੇਨਤੀ ਕਰਦੇ ਹਾਂ ਕਿ ਸਾਨੂੰ, ਸੰਗਤ ਨੂੰ ਬੇਨਤੀ ਆ ਕਿ ਸਾਨੂੰ ਦੋ ਟਰਾਲੀਆਂ ਦੀ ਲੋੜ ਆ, ਸਟੀਲ ਦੀਆਂ ਟਰਾਲੀਆਂ, ਜਿਸ ਤਰ੍ਹਾਂ ਕਿ ਹਸਪੀਟਲ ਵਿੱਚ ਹੁੰਦੀਆਂ। ਤੇ ਜੋ ਵੀ ਕੋਈ ਸਾਡਾ ਵੀਰ ਸੰਗਤ ਦੇ ਵਿੱਚੋਂ ਸੇਵਾ ਕਰਨੀ ਚਾਹੁੰਦੇ ਹੋਣ, ਕੋਈ ਭੈਣ, ਕੋਈ ਭੈਣਾਂ, ਕੋਈ ਵੀਰ, ਉਹ ਇਸ ਟਰਾਲੀਆਂ ਦੀ ਸੇਵਾ ਲੈ ਸਕਦੇ ਆ। ਮਹਾਰਾਜ ਬੜੀ ਚੜ੍ਹਦੀ ਕਲਾ ਕਰੂਗਾ। ਇਹ ਸਾਰਾ ਜਿਹੜਾ ਇਹ ਭੋਜਨ ਜਿਹੜਾ ਵਾ, ਇਹਨਾਂ ਲਵਾਰਸ ਬੇਸਹਾਰਾ ਬਜ਼ੁਰਗਾਂ ਨੇ ਛਕਣਾ, ਇਹ ਬਹੁਤ ਵੱਡੀ ਸੇਵਾ। ਤੇ ਇਸ ਕਰਕੇ ਇਸ ਸੇਵਾ ਦੇ ਵਿੱਚ ਅੱਗੇ ਆਓ ਤੇ ਇਸ ਚੱਲ ਰਹੇ ਮਹਾਯੱਗ ਦੇ ਵਿੱਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।